Sukhbir Singh Badal ਕਿਉਂਕਿ ਜ਼ਖਮੀ ਨੇ, ਪਿਛਲੇ ਦਿਨਾਂ 'ਚ ਉਹਨਾਂ ਦੇ ਪੈਰ ਦੇ ਵਿੱਚ ਸੱਟ ਲੱਗੀ ਸੀ। ਉਸ ਤੋਂ ਇਲਾਵਾ ਸੁਖਦੇਵ ਸਿੰਘ ਢੀਂਡਸਾ ਜੋ ਕਿ ਬਜ਼ੁਰਗ ਨੇ ਆਪਣੀ ਏਜ ਦੇ ਮੁਤਾਬਕ, ਉਹਨਾਂ ਦੋਹਾਂ ਨੂੰ ਕਿਹਾ ਗਿਆ ਕਿ ਤੁਸੀਂ ਸੇਵਾਦਾਰਾਂ ਵਾਲਾ ਜੋ ਚੋਲਾ ਹੈ ਉਹ ਪਾ ਕੇ, ਬਰਛੇ ਹੱਥ 'ਚ ਫੜ ਕੇ, ਗਲਾਂ 'ਚ ਤਖਤੀਆਂ ਪਾ ਕੇ ਤੁਸੀਂ ਗੁਰਦੁਆਰਾ ਸਾਹਿਬਾਨਾਂ ਦੇ ਬਾਹਰ ਡਿਊਟੀ ਦਿਓਗੇ। ਤਾਂ ਇਹ ਧਾਰਮਿਕ ਸੇਵਾ ਲਗਾਈ ਗਈ ਹੈ। ਇਸ ਤੋਂ ਇਲਾਵਾ ਵੱਖ-ਵੱਖ ਗੁਰੂ ਘਰਾਂ ਦੇ ਬਾਹਰ, ਜੋ ਫਤਿਹਗੜ੍ਹ ਸਾਹਿਬ ਦਾ ਗੁਰੂ ਘਰ ਹੈ ਉੱਥੇ, ਦਮਦਮਾ ਸਾਹਿਬ ਦਾ ਗੁਰੂ ਘਰ ਹੈ ਉੱਥੇ ਵੀ ਜਾ ਕੇ ਸੇਵਾਦਾਰ ਵਜੋਂ ਸੇਵਾ ਨਿਭਾਉਣ ਦੀ ਵੀ ਧਾਰਮਿਕ ਸਜ਼ਾ ਸੁਣਾਈ ਗਈ ਹੈ। ਤਾਂ ਇਹ ਸਾਰੀਆਂ ਗੱਲਾਂ ਰਹੀਆਂ। ਇਸ ਤੋਂ ਇਲਾਵਾ ਜੋ ਸਭ ਤੋਂ ਅਹਿਮ ਗੱਲ ਇਹ ਵੀ ਕਹੀ ਗਈ, ਜਥੇਦਾਰ ਸਾਹਿਬਾਨ ਵੱਲੋਂ ਇਹ ਕਿਹਾ ਗਿਆ ਕਿ ਜੋ ਬਾਗੀ ਤੇ ਦਾਗੀ ਧੜਾ ਹੈ, ਇਹ ਵੱਖਰਾ ਜੋ ਰਾਗ ਹੈ ਉਸ ਨੂੰ ਅਲਾਪਣਾ ਬੰਦ ਕਰ ਦੇਣ, ਕਿਉਂਕਿ ਇਸ ਨਾਲ ਪੰਥ ਦਾ ਨੁਕਸਾਨ ਹੋ ਰਿਹਾ ਹੈ। ਅਤੇ ਇਹ ਵੀ ਕਿਹਾ ਕਿ ਇੱਕ ਕਮੇਟੀ ਬਣਾਈ ਗਈ ਹੈ ਜੋ ਕਿ ਇਹ ਫੈਸਲਾ ਕਰੇਗੀ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਦੀ ਜੋ ਡਰਾਈਵ ਹੈ ਉਹ ਸ਼ੁਰੂ ਕੀਤੀ ਜਾਵੇ। ਤੇ ਇਹ ਵੀ ਕਿਹਾ ਕਿ ਇਹੀ ਕਮੇਟੀ ਅਗਲੇ ਕੁਝ ਦਿਨਾਂ ਦੇ ਵਿੱਚ Sukhbir Singh Badal ਸਣੇ ਹੋਰ ਆਗੂਆਂ ਦਾ ਜੋ ਅਸਤੀਫਾ ਹੈ ਉਸ ਨੂੰ ਪ੍ਰਵਾਨ ਕਰੇਗਾ ਤੇ ਅਗਲੇ 6 ਮਹੀਨੇ ਦੇ ਵਿੱਚ ਇਹ ਤੈਅ ਹੋਏਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਅਗਲਾ ਪ੍ਰਧਾਨ ਕੌਣ ਹੋਏਗਾ। ਇਸ ਦੇ ਉੱਪਰ ਵੀ ਵਿਚਾਰ ਚਰਚਾ ਕੀਤੀ ਜਾਏਗੀ। ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਕਿ ਜਦੋਂ ਇਹ ਧਾਰਮਿਕ ਸਜ਼ਾ, ਧਾਰਮਿਕ ਸੇਵਾ ਜਦੋਂ ਪੂਰੀ ਹੋ ਜਾਏਗੀ ਤਾਂ ਉਸ ਤੋਂ ਬਾਅਦ 11,000 ਦੀ ਜੋ ਅਰਦਾਸ ਕਰਾਈ ਜਾਏਗੀ ਉਹ ਤੇ ਗੁਰੂ ਕੀ ਗੋਲਕ ਦੇ ਵਿੱਚ 11,000 ਰੁਪਏ ਪਾਏ ਜਾਣਗੇ ਤੇ ਉਸ ਤੋਂ ਬਾਅਦ ਮੱਥਾ ਟੇਕਿਆ ਜਾਏਗਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤੇ ਆਪਣੀ ਜੋ ਧਾਰਮਿਕ ਸੇਵਾ ਹੈ ਉਸ ਨੂੰ ਪੂਰਾ ਕੀਤਾ ਜਾਏਗਾ। ਇਸ ਬਾਰੇ ਵਿੱਚ ਅਸੀਂ ਅੱਗੇ ਵੀ ਚਰਚਾ ਕਰਾਂਗੇ। PTC news ਦੇ ਜੋ ਸੰਪਾਦਕ ਨੇ ਹਰਪ੍ਰੀਤ ਸਿੰਘ ਜੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਆਖਿਰ ਇਹ ਸਾਰੇ ਜੋ ਫੈਸਲਾ ਕੀਤਾ ਗਿਆ ਇਸ ਦਾ ਮਾਇਨੇ ਕੀ ਹੋ ਸਕਦਾ ਹੈ। ਘੱਟੋ ਘੱਟ 2 ਦਸੰਬਰ 2024 ਦਾ ਜੋ ਦਿਨ ਹੈ ਇਸ ਨੂੰ ਵਾਰ-ਵਾਰ ਯਾਦ ਕੀਤਾ ਜਾਏਗਾ, ਵਾਰ-ਵਾਰ ਰੈਫਰੈਂਸ ਦਿੱਤੇ ਜਾਣਗੇ। ਹਰਪ੍ਰੀਤ ਜੀ, ਕਿਉਂਕਿ ਅੱਜ ਸਵੇਰੇ ਤੋਂ ਹੀ ਜੋ ਸਿਆਸੀ ਸਫੇ ਸੀ, ਪੰਥਕ ਸਫੇ ਸੀ, ਉਹਨਾਂ ਸਾਰਿਆਂ ਦੇ ਵਿੱਚ ਇੱਕੋ ਹੀ ਗੱਲ ਸੀ ਕਿ ਆਖਿਰਕਾਰ ਜੋ ਜਥੇਦਾਰ ਸਾਹਿਬਾਨ ਨੇ ਉਹ ਕੀ ਫੈਸਲਾ ਸੁਣਾਉਣਗੇ। ਇਹ ਜੋ ਫੈਸਲਾ ਆਇਆ ਇਸ ਦੇ ਦੂਰਅੰਦੇਸ਼ੀ ਕੀ ਮਾਇਨੇ ਹੋ ਸਕਦੇ ਆ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੰਘ ਸਾਹਿਬਾਨਾਂ ਨੇ ਧਾਰਮਿਕ ਪਰੰਪਰਾਵਾਂ ਦੇ ਵਿੱਚ ਰਹਿੰਦਿਆਂ ਹੋਇਆਂ ਫੈਸਲਾ ਕੀਤਾ। ਇਹ ਬਹੁਤ ਇੱਕ ਚੰਗੀ ਗੱਲ ਹੈ, ਕਿਉਂਕਿ ਬਹੁਤ ਲੋਕਾਂ ਦੇ ਮਨ ਦੇ ਵਿੱਚ ਇਹ ਡਾਊਟ ਸੀਗਾ ਕਿ ਫੈਸਲਾ ਕਿਸ ਤਰ੍ਹਾਂ ਦਾ ਹੋਏਗਾ, ਕੀ ਫੈਸਲਾ ਵਿਰਸਾ ਸਿੰਘ ਵਲਟੋਹਾ ਦੀ ਤਰ੍ਹਾਂ ਸਿਆਸੀ ਹੋ ਸਕਦਾ ਜਾਂ ਧਾਰਮਿਕ ਰੌ ਰੀਤਾਂ ਦੇ ਵਿੱਚ ਰਹਿ ਕੇ ਹੋ ਸਕਦਾ। ਸੋ ਜੋ ਵੀ ਅੱਜ ਕੁਝ ਹੋਇਆ, ਘੱਟੋ ਘੱਟ ਸਿੱਖਾਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਸਿੱਖਾਂ ਦੇ ਕੋਲ ਘੱਟੋ ਘੱਟ ਉਹ ਇੱਕ ਅਦਾਲਤ ਹੈਗੀ ਹੈ ਕਿ ਜਿੱਥੇ ਕਿਸੇ ਤੋਂ ਕੋਈ ਗਲਤੀ ਹੁੰਦੀ ਹੈ, ਗੁਨਾਹ ਹੁੰਦਾ, ਤਾਂ ਉਹ ਉੱਥੇ ਆ ਕੇ ਸਜ਼ਾ ਉਹਦੀ ਭੁਗਤੀ ਜਾ ਸਕਦੀ ਹੈ। ਇਹ ਇੱਕ ਜਿਹੜਾ ਮੈਂ ਕਹਾਂਗਾ ਕਿ ਪੂਰੀ ਦੁਨੀਆ ਨੇ ਅੱਜ ਬਹੁਤ ਲੰਬੇ ਸਮੇਂ ਬਾਅਦ, ਅੱਜ ਤੋਂ ਪਹਿਲਾਂ ਮੈਨੂੰ ਯਾਦ ਨਹੀਂ ਹੈ ਕਿ ਜਦੋਂ 84 ਜਾਂ 90 ਦੇ ਦਹਾਕੇ ਦੇ ਵਿੱਚ ਇਹ ਕੁਝ ਹੋਇਆ ਸੀਗਾ, ਉਸ ਤੋਂ ਬਾਅਦ ਇਹ ਪਹਿਲੀ ਵਾਰੀ ਹੋਇਆ ਇੱਕ ਲੰਬੇ ਵਕਫੇ ਤੋਂ ਬਾਅਦ ਕਿ ਇਦਾਂ ਇੱਕ ਤਰ੍ਹਾਂ ਦੇ ਨਾਲ ਸਰਬੱਤ ਖਾਲਸਾ ਤੁਸੀਂ ਕਹਿ ਸਕਦੇ ਹੋ ਕਿ ਜਿਵੇਂ ਬੁਲਾਇਆ ਜਾਂਦਾ, ਤਾਂ ਉਹਦੇ ਵਿੱਚ ਉਹਨਾਂ ਦੇ ਗੁਨਾਹ ਉਹਨਾਂ ਨੂੰ ਯਾਦ ਕਰਾਏ ਜਾਂਦੇ ਨੇ। ਉਹ ਗੁਨਾਹ, ਕਿਉਂਕਿ ਦੇਖੋ ਸਾਫ਼ ਜਿਹੀ ਗੱਲ ਹੈ, ਜਦੋਂ Sukhbir Singh Badal ਨੇ ਆਪਣਾ ਸਪਸ਼ਟੀਕਰਨ ਦਿੱਤਾ ਸੀ, ਉਹ ਕਹਿੰਦਾ ਸੀਗਾ ਕਿ ਮੈਂ ਬਹਿਸ ਤਾਂ ਕਰਾਂ ਜੇ ਕੋਈ ਅੱਗੋਂ ਬਹਿਸ ਕਰਨ ਵਾਲਾ ਹੋਵੇ। ਇਹ ਤਾਂ ਬਖਸ਼ੰਦ ਗੁਰੂ ਦਾ ਬਖਸ਼ੰਦ ਤਖਤ ਹੈ ਤੇ ਜੋ ਵੀ ਇਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਸਿਰ ਮੱਥੇ ਪ੍ਰਵਾਨ ਕਰਦਾ। ਸੋ ਅੱਜ ਵੀ ਉਹੀ ਗੱਲਾਂ ਜਿਹੜੀਆਂ ਉਹ ਉਹਨਾਂ ਨੇ ਦੁਹਰਾਈਆਂ ਕਿ ਜੋ ਜੋ ਉਹਨਾਂ ਨੂੰ ਪੁੱਛਿਆ ਗਿਆ ਉਹਨਾਂ ਨੇ ਕਿਹਾ ਕਿ ਹਾਂਜੀ ਕਬੂਲ ਹੈ, ਇਹ ਹੋਇਆ, ਇਹ ਹੋਇਆ। ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਦੂਰਅੰਦੇਸ਼ੀ ਦਿਖਾਈ ਗਈ ਹੈ ਜਥੇਦਾਰ ਸਾਹਿਬਾਨਾਂ ਵੱਲੋਂ, ਉਹ ਬਹੁਤ ਚੰਗੀ ਲੱਗੀ ਹੈ ਕਿ ਉਹਨਾਂ ਨੇ ਧਾਰਮਿਕ ਰੌ ਰੀਤਾਂ ਦੇ ਵਿੱਚ ਰਹਿੰਦਿਆਂ ਹੋਇਆਂ ਨਾ ਸਿਰਫ ਇਹਨਾਂ ਨੂੰ ਸਜ਼ਾ ਲਾਈ ਬਲਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਇੱਕ ਪਹਿਲ ਵੀ ਕੀਤੀ।
ਜੀ, ਕਿਉਂਕਿ ਇੱਕ ਵਾਰ-ਵਾਰ ਇੱਕ ਗੱਲ ਸਵਾਲ ਜ਼ਰੂਰ ਚੁੱਕਿਆ ਜਾਂਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਟੁੱਟ ਰਹੀ ਹੈ, ਖੇਰੂ ਖੇਰੂ ਹੋ ਰਹੀ ਹੈ, ਪਰ ਅੱਜ ਜਥੇਦਾਰ ਸਾਹਿਬਾਨਾਂ ਨੇ ਜੋ ਬਿਲਕੁਲ ਸਟੀਕ ਗੱਲ ਕਹੀ ਕਿ ਜੋ ਬਾਗੀ ਤੇ ਜੋ ਦਾਗੀ ਧੜਾ ਹੈ ਉਹ ਹੁਣ ਆਪਣੇ ਜੋ ਰਾਗ ਅਲਾਪਣੇ ਬੰਦ ਕਰੇ, ਇਹ ਮਜ਼ਬੂਤੀ ਵੱਲ ਜਾਂਦਾ ਉਹਨਾਂ ਦੇ ਫੈਸਲਾ, ਕਿਉਂਕਿ ਅਕਾਲ ਤਖਤ ਦੇ ਜੋ ਜਥੇਦਾਰ ਨੇ ਉਹ ਇਹ ਜ਼ਰੂਰ ਕਹਿੰਦੇ ਰਹੇ ਨੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਦੇਖਣਾ ਚਾਹੁੰਦੇ ਹਾਂ, ਪੰਥ ਦੀ ਰਹਿਨੁਮਾਈ ਕਰਦੀ ਹੈ। ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ ਠੀਕ ਹੈ। ਦੇਖੋ, ਜਿਹੜੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ, ਉਸ ਕਮੇਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਵੀ ਮੈਂਬਰ ਸ਼ਾਮਲ ਕੀਤਾ ਗਿਆ, ਉਸ ਕਮੇਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬਾਗੀ ਧੜਾ ਉਹਦਾ ਵੀ ਮੈਂਬਰ ਸ਼ਾਮਲ ਕੀਤਾ ਗਿਆ, ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਵਿੱਚੋਂ ਵੀ ਇੱਕ ਮੈਂਬਰ ਸ਼ਾਮਲ ਕੀਤਾ ਗਿਆ। ਯਾਨੀ ਕਿ ਇਕੱਠੇ ਹੋ ਕੇ ਇੱਕ ਅਜਿਹਾ ਅਕਾਲੀ ਦਲ ਕ੍ਰੀਏਟ ਕੀਤਾ ਜਾਵੇ ਜਿਸ ਦੀ ਸਾਨੂੰ ਲੋੜ ਹੈ। ਇਹ ਜਥੇਦਾਰ ਸਾਹਿਬਾਨ ਵੀ ਮੰਨਦੇ ਸੀ ਕਿ ਅਕਾਲੀ ਦਲ ਤੋਂ ਬਿਨਾਂ ਗੁਜ਼ਾਰਾ ਨਹੀਂ, ਪੰਥ ਦੀ ਆਵਾਜ਼ ਚੁੱਕਣ ਲਈ ਅਕਾਲੀ ਦਲ ਹੈ, ਪਰ ਅਕਾਲੀ ਦਲ ਨੂੰ ਮਜ਼ਬੂਤ ਕਿਵੇਂ ਕੀਤਾ ਜਾਵੇ। ਸੋ ਉਹਨਾਂ ਨੇ ਇਹ ਕਹਿ ਦਿੱਤਾ ਕਿ ਜਿਹੜੀ ਵਰਕਿੰਗ ਕਮੇਟੀ ਹੈ, ਵਰਕਿੰਗ ਕਮੇਟੀ ਜਿਨ੍ਹਾਂ ਜਿਨ੍ਹਾਂ ਨੇ ਅਸਤੀਫੇ ਦਿੱਤੇ ਸਣੇ ਸੁਖਬੀਰ ਸਿੰਘ ਬਾਦਲ, 3 ਦਿਨ ਦੇ ਅੰਦਰ ਅੰਦਰ ਉਹਨਾਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ, ਡਰਾਈਵ ਚਲਾਈ ਜਾਵੇ, ਉਹ ਡਰਾਈਵ ਦੇ ਵਿੱਚ ਨਵੇਂ ਮੈਂਬਰ ਸ਼ਾਮਲ ਕੀਤੇ ਜਾਣ। ਉਸ ਤੋਂ ਬਾਅਦ ਵਰਕਿੰਗ ਕਮੇਟੀ ਜਾਂ ਹਾਊਸ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ, ਇਹ ਤੈਅ ਕਰੇ ਕਿ ਹੁਣ ਨਵਾਂ ਪ੍ਰਧਾਨ ਕੌਣ ਬਣੇਗਾ, ਜਨਰਲ ਸਕੱਤਰ ਕੌਣ ਬਣੇਗਾ। ਇਹ ਇੱਕ ਚੰਗਾ, ਮੈਂ ਕਹਾਂਗਾ ਕਿ ਪੋਜ਼ਿਟਿਵ ਸਟੈਪ ਜ਼ਰੂਰ ਉਹਨਾਂ ਚੁੱਕਿਆ, ਕਿਉਂਕਿ ਜ਼ਰੂਰੀ ਇਸ ਕਰਕੇ ਸੀਗਾ ਦਲੀਪ ਕਿ ਕਿਉਂਕਿ ਪਾਰਟੀ ਬਹੁਤ ਪੁਰਾਣੀ ਹੈ, ਥੱਲੇ ਤੱਕ ਕਾਡਰ ਹੈ, ਲੰਬਾ ਚੌੜਾ ਇਤਿਹਾਸ ਹੈ ਇਹਨਾਂ ਦਾ, ਵੀ ਇਹ ਨਾ ਕਿਤੇ ਥੱਲੇ ਤੱਕ ਮੈਸੇਜ ਚਲਾ ਜਾਵੇ ਕਿ ਯਾਰ ਸਾਡਾ ਪ੍ਰਧਾਨ ਹੈ ਜਿਹੜਾ ਤਨਖਾਹੀਆ ਕਰਾਰ ਦਿੱਤਾ ਗਿਆ, ਸਾਡੇ ਪ੍ਰਧਾਨ ਨੂੰ ਧਾਰਮਿਕ ਸਜ਼ਾ ਲੱਗ ਗਈ ਹੈ, ਤੇ ਮੋਰਾਲ ਨਾ ਖਤਮ ਹੋ ਜੇ ਪਾਰਟੀ ਦੇ ਵਰਕਰਾਂ ਦਾ। ਇਸ ਕਰਕੇ ਉਹਨਾਂ ਦਾ ਮੋਰਾਲ ਅਪ ਰੱਖਣਾ ਬੜਾ ਜ਼ਰੂਰੀ ਸੀ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਸਾਰੇ ਧੜੇ ਜਿਹੜੇ ਨੇ ਉਹ ਇੱਕ ਹੋ ਜਾਓ, ਇਕਜੁੱਟ ਹੋ ਕੇ ਇੱਕੋ ਝੰਡੇ ਹੇਠਾਂ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਹੈ, ਨਵਾਂ ਨਰੋਆ ਜਿਹੜਾ ਉਹ ਨਿਕਲ ਕੇ ਸਾਹਮਣੇ ਆਵੇ।
ਹਰਪ੍ਰੀਤ ਜੀ, ਇੱਕ ਸਵਾਲ ਜੋ ਵਾਰ-ਵਾਰ ਸਿਆਸੀ ਸਫਿਆਂ ਦੇ ਵਿੱਚ ਉੱਠਦਾ ਸੀ ਕਿ ਜਥੇਦਾਰ ਜੋ ਅਕਾਲ ਤਖਤ ਸਾਹਿਬ ਹੈ ਦੇ ਜਥੇਦਾਰ ਸਾਹਿਬਾਨ ਉਹਨਾਂ ਨੂੰ ਕਮਜ਼ੋਰ ਕੀਤਾ ਗਿਆ, ਉਹਨਾਂ ਤੇ ਦਬਾਅ ਹੈ, ਪਰ ਅੱਜ ਬੜੇ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਸਾਡੇ ਉੱਪਰ ਕੋਈ ਦਬਾਅ ਨਹੀਂ ਹੈ। ਇਸ ਦਾ ਜੋ ਐਗਜ਼ਾਮਪਲ ਉਹ ਇਹ ਕਿ ਜੋ ਸਾਬਕਾ ਜਥੇਦਾਰ ਰਹੇ ਨੇ ਉਹਨਾਂ ਨੂੰ ਵੀ ਤਾੜਨਾ ਕੀਤੀ ਗਈ, ਉਹਨਾਂ ਦੇ ਵੀ ਜੋ ਟਾਈਟਲ ਨੇ ਉਹ ਵੀ ਖੋਏ ਗਏ ਤੇ ਉਹਨਾਂ ਦੇ ਵੀ ਜੋ ਸਹੂਲਤਾਂ ਵਾਪਸ ਲਈਆਂ ਗਈਆਂ। ਇਹ ਆਉਣ ਵਾਲੇ ਸਮਿਆਂ ਦੇ ਵਿੱਚ ਲੋਕਾਂ ਦੇ ਬਹੁਤ ਸਾਰੇ ਜੋ ਨੈਗੇਟਿਵ ਕਰਦੇ ਸੀ ਉਹਨਾਂ ਦੇ ਮੂੰਹ ਤੇ ਚਪੇੜ ਹੀ ਹੈ ਕਿਤੇ ਨਾ ਕਿਤੇ ਇਹ।
ਹਾਂ, ਘੱਟੋ ਘੱਟ ਉਹ ਲੋਕ ਜਿਹੜੇ ਕਹਿੰਦੇ ਸੀ ਕਿ ਸੁਖਬੀਰ ਬਾਦਲ ਦੇ ਝੋਲੇ ਦੇ ਵਿੱਚੋਂ ਜਾਂ ਜੇਬ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਅੱਜ ਇਹ ਗੱਲ ਤਾਂ ਘੱਟੋ ਘੱਟ ਕਲੀਅਰ ਹੋ ਗਈ ਹੈ ਕਿ ਇਹ ਚੰਗੀ ਗੱਲ ਵੀ ਹੈ ਕਿ ਜਥੇਦਾਰ ਨੇ ਆਪਣਾ ਇਹ ਦਿਖਾਇਆ ਕਿ ਪ੍ਰੋੜਤਾ ਵੀ ਕੀਤੀ ਕਿ ਦੇਖੋ ਜੇ ਐਜ਼ ਅ ਸਿੱਖ ਹੁੰਦਿਆਂ ਤੁਹਾਡੇ ਤੋਂ ਕੋਈ ਗਲਤੀ ਹੁੰਦੀ ਹੈ, ਜੇ ਰਾਜ ਸੱਤਾ ਦੇ ਵਿੱਚ, ਕਿਉਂਕਿ ਰਾਜ ਸੱਤਾ ਜਦੋਂ ਹੁੰਦੀ ਹੈ ਉਦੋਂ ਬਥੇਰੀਆਂ ਗਲਤੀਆਂ ਹੁੰਦੀਆਂ ਨੇ, ਪਰ ਉਹਨਾਂ ਦੇ ਉੱਤੇ ਇੱਕ ਕੁੰਡਾ ਬੜਾ ਜ਼ਰੂਰੀ ਹੈ, ਉਹ ਕੁੰਡਾ ਸ੍ਰੀ ਅਕਾਲ ਤਖਤ ਸਾਹਿਬ ਦਾ ਹੁੰਦਾ ਤੇ ਉਹ ਕੁੰਡੇ ਨੇ ਅੱਜ ਆਪਣਾ ਸਹੀ ਰੋਲ ਨਿਭਾਇਆ। ਉਹਨਾਂ ਨੇ ਕਿਹਾ, ਤੁਸੀਂ ਦੇਖੋ ਉਹਨਾਂ ਨੇ ਆਪਣੀ ਸਪੀਚ ਵਿੱਚ ਵੀ ਕਿਹਾ ਕਿ ਇਸ ਅਹੁਦੇ ਤੇ ਪਹਿਲਾਂ ਬਿਰਾਜਮਾਨ ਰਹੇ ਕੁਝ ਲੋਕਾਂ ਨੇ ਇਸ ਅਹੁਦੇ ਦੀ ਮਰਿਆਦਾ ਨੂੰ ਠੇਸ ਪਹੁੰਚਾਈ ਹੈ ਤੇ ਉਹਨਾਂ ਨੂੰ ਸਜ਼ਾ ਵੀ ਲਾਈ ਗਈ ਹੈ ਕਿ ਜਿੰਨੀਆਂ ਵੀ ਸਹੂਲਤਾਵਾਂ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਮਿਲਦੀਆਂ ਉਹ ਸਾਰੀਆਂ ਖਤਮ ਕਰ ਦਿੱਤੀਆਂ ਜਾਣ, ਔਰ ਜਿਹੜੇ ਹੁਣ ਹੈੱਡ ਗ੍ਰੰਥੀ ਨੇ ਸ੍ਰੀ ਦਰਬਾਰ ਸਾਹਿਬ ਉਹਨਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਜਿਹੜਾ ਉਹ ਤਬਦੀਲ ਕੀਤਾ ਜਾਵੇ, ਉਹਨਾਂ ਦਾ ਤਬਾਦਲਾ ਕੀਤਾ ਜਾਵੇ। ਸੋ ਕਿਤੇ ਨਾ ਕਿਤੇ ਇੱਕ ਗੱਲ ਬੜੀ ਕਲੀਅਰ, ਸਾਫ਼ ਤੇ ਸਪਸ਼ਟ ਹੈਗੀ ਹੈ ਜਥੇਦਾਰ ਸਾਹਿਬਾਨਾਂ ਦੀ ਜੋ ਉਹਨਾਂ ਦਾ ਇਹ ਕਹਿਣਾ ਹੈਗਾ ਕਿ ਸਾਡੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਦਬਾਅ ਨਹੀਂ ਹੈ, ਨਾ ਅਕਾਲੀ ਦਲ ਦਾ ਦਬਾਅ, ਨਾ ਕਿਸੇ ਹੋਰ ਦਾ ਦਬਾਅ, ਇਸੇ ਕਰਕੇ ਅਸੀਂ ਇਹ ਫੈਸਲਾ ਸੁਣਾਉਣ ਜਾ ਰਹੇ ਹਾਂ। ਹੁਣ ਦੂਰ ਅੰਦੇਸ਼ੀ ਇਹ ਦੇਖਣੀ ਪਏਗੀ ਕਿ ਜਦੋਂ ਇਹ ਸਾਰੀ ਧਾਰਮਿਕ ਸਜ਼ਾ ਪੂਰੀ ਹੋ ਜਾਂਦੀ ਹੈ, ਫਰਦਰ ਹੁਣ ਅਕਾਲੀ ਦਲ ਕਿਵੇਂ ਗਰੋ ਕਰੇਗਾ, ਕਿਉਂਕਿ ਹਾਲੇ ਤੱਕ ਜਿਨ੍ਹਾਂ ਗਲਬਿਆਂ ਦੇ ਵਿੱਚ ਅਕਾਲੀ ਦਲ ਜਕੜਿਆ ਹੋਇਆ ਸੀਗਾ, ਕੀਤੇ ਹੈ ਨਹੀਂ ਕੀਤੇ, ਕੀਤੇ ਹੈ ਨਹੀਂ ਕੀਤੇ, ਉਹ ਹੁਣ ਗੱਲ ਖਤਮ ਹੋ ਗਈ। ਹੁਣ ਕਿਉਂਕਿ ਤੁਸੀਂ ਸਭ ਕੁਝ ਮੰਨ ਲਿਆ, ਤੁਹਾਨੂੰ ਸਜ਼ਾ ਮਿਲ ਗਈ, ਤੁਸੀਂ ਖਤਮ ਹੋ ਗਿਆ, ਹੁਣ ਇੱਕ ਨਵੇਂ ਸਿਰੇ ਤੋਂ ਸ਼ੁਰੂਆਤ ਕਰਨੀ ਹੈ। ਉਹ ਨਵੇਂ ਸਿਰੇ ਤੋਂ ਸ਼ੁਰੂਆਤ ਕਿਵੇਂ ਦੀ ਹੋਏਗੀ, ਕਿਵੇਂ ਕੀਤੀ ਜਾਏਗੀ, ਇਹ ਦੇਖਣਾ ਲਾਜ਼ਮੀ ਹੋਏਗਾ।
ਹਰਪ੍ਰੀਤ ਜੀ, ਇੱਕ ਆਖਰੀ ਸਵਾਲ ਇਹ ਹੈ, ਜਦੋਂ Sri Akal Takht Sahib ਤੇ ਸਾਰੀ ਸਜ਼ਾ ਸੁਣਾਉਣ ਦੀ ਪ੍ਰਕਿਰਿਆ ਸ਼ੁਰੂ ਹੋਣੀ ਸੀ, ਉਸ ਤੋਂ ਪਹਿਲਾਂ ਸਾਰਿਆਂ ਦੇ ਜੋ ਗੁਨਾਹ ਸੀ ਉਹਨਾਂ ਤੋਂ ਪੁੱਛੇ ਜਾ ਰਹੇ ਸੀ। ਉਸ ਵੇਲੇ ਲਗਭਗ ਸਣੇ Sukhbir Singh Badal ਸਭ ਨੇ ਹਾਂ ਜਾਂ ਨਾ 'ਚ ਜਵਾਬ ਦੇਤਾ ਜੋ ਵੀ ਪੁੱਛਿਆ ਗਿਆ, ਪਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਐਦਾਂ ਲੱਗਿਆ ਕਿ ਆਪਣੇ ਨੂੰ ਡਿਫੈਂਡ ਕਰਦੇ ਨਜ਼ਰ ਆਏ ਹਰ ਇੱਕ ਸਵਾਲ ਤੇ। ਗਿਆਨੀ ਹਰਪ੍ਰੀਤ ਸਿੰਘ ਬਹੁਤ ਤਲਖ ਵੀ ਨਜ਼ਰ ਆਏ ਕਿ ਤੁਸੀਂ ਸੰਗਤ ਵੱਲ ਮੂੰਹ ਕਰੋ ਤੇ ਆਪਣੀ ਜੋ ਗੱਲ ਹੈ ਉਸ ਨੂੰ ਕਹੋ। ਮਤਲਬ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਤੁਸੀਂ ਬਹੁਤ ਲੰਬੇ ਸਮੇਂ ਤੋਂ ਉਹਨਾਂ ਨਾਲ ਗੱਲਬਾਤ ਕਰਦੇ, ਇੰਟਰਵਿਊਜ਼ ਕੀਤੀਆਂ ਨੇ, ਉਹਨਾਂ ਨੂੰ ਇਦਾਂ ਕਿਉਂ ਲੱਗਿਆ ਕਿ ਮੈਂ ਆਪਣੇ ਆਪ ਨੂੰ ਡਿਫੈਂਡ ਕਰਨਾ ਹੈ?
ਦੇਖੋ, ਜਦੋਂ ਤੁਸੀਂ ਨਾ ਕਿਸੇ ਵੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਹੋ ਤੇ ਪਾਰਟੀ ਜਦੋਂ ਕੋਈ ਫੈਸਲਾ ਲੈਂਦੀ ਹੈ ਤਾਂ ਉਹ ਸਾਰਿਆਂ ਦਾ ਫੈਸਲਾ। ਦੋ ਚੀਜ਼ਾਂ ਹੋ ਸਕਦੀਆਂ, ਜੇ ਤੁਸੀਂ ਉਸ ਪਾਰਟੀ ਦੇ ਫੈਸਲੇ ਨਾਲ ਸਹਿਮਤ ਨਹੀਂ ਤਾਂ ਪਾਰਟੀ ਛੱਡ ਕੇ ਤੁਸੀਂ ਬਾਹਰ ਆ ਜਾਓ। ਜੇ ਤੁਸੀਂ ਚੁੱਪ ਹੋ, ਤੁਸੀਂ ਨਾ ਤਾਂ ਰੋਸ ਕਰ ਰਹੇ ਹੋ, ਨਾ ਵਿਰੋਧ ਕਰ ਰਹੇ ਹੋ, ਨਾ ਹੱਕ ਜਤਾ ਰਹੇ ਹੋ, ਵਿਚ ਮੀਨਸ ਤੁਹਾਡੀ ਚੁੱਪੀ ਹੈ ਜਿਹੜੀ ਉਹ ਹਾਮੀ ਹੈ। ਇਸ ਨੂੰ ਇਹ ਨਹੀਂ ਕੀਤਾ ਜਾ ਸਕਦਾ ਕਿ ਵਿਰੋਧ ਹੈ। ਜਦੋਂ ਇਹ ਫੈਸਲੇ ਹੁੰਦੇ ਰਹੇ, ਤੁਸੀਂ ਅਕਾਲੀ ਦਲ ਦੇ ਵਿੱਚ ਸ਼ਾਮਲ ਰਹੇ, ਜਾਂ ਤਾਂ ਹੈ ਨਹੀਂ ਕਿ ਜਦੋਂ ਇਹ ਫੈਸਲਾ ਕੀਤਾ ਗਿਆ ਸੀ ਉਸ ਤੋਂ ਬਾਅਦ ਤੁਸੀਂ ਇਲੈਕਸ਼ਨ ਨਹੀਂ ਲੜੀ। ਤੁਸੀਂ ਕਿਹਾ ਹੋਵੇ ਮੈਂ ਇਲੈਕਸ਼ਨ ਨਹੀਂ ਲੜਦਾ ਬਾਈ, ਤੁਸੀਂ ਇਹ ਗਲਤ ਫੈਸਲਾ ਕੀਤਾ, ਆਹ ਪਿਆ ਮੇਰਾ ਰਿਜ਼ਾਈਨ, ਮੈਂ ਚੱਲਿਆ ਬਾਹਰ। ਇਹ ਨਹੀਂ ਹੋਇਆ। ਉਸ ਤੋਂ ਬਾਅਦ ਤੁਸੀਂ ਇਲੈਕਸ਼ਨ ਲੜੀ, ਤੁਹਾਡੇ ਬੇਟੇ ਨੇ ਇਲੈਕਸ਼ਨ ਲੜੀ, ਤੇ ਅੱਜ ਜਦੋਂ ਉਹ ਸਵਾਲ ਕੀਤੇ ਜਾ ਰਹੇ ਨੇ ਤੁਸੀਂ ਕਹੋ ਨਹੀਂ ਨਹੀਂ ਮੈਂ ਤਾਂ ਕੁਝ ਨਹੀਂ ਕੀਤਾ ਜੀ, ਉਹਨਾਂ ਫਲਾਣਿਆਂ ਨੇ ਕੀਤਾ, ਉਹ ਪੋਸੀਬਲ ਨਹੀਂ ਹੈ। ਹਾਂ, ਉਹ ਇੱਕ ਗੱਲ ਮੈਨੂੰ ਵੀ ਬੜਾ ਅਚਰਜ ਜ਼ਰੂਰ ਲੱਗੀ ਕਿ ਜਦੋਂ ਬਲੈਕ ਥੰਡਰ ਦੀ ਗੱਲ ਆਈ, ਕਿਉਂਕਿ ਇਹ ਤਾਂ ਮੁੱਦਾ ਹੈ ਹੀ ਨਹੀਂ ਸੀ ਚਰਚਾ ਦੇ ਵਿੱਚ, ਕਿਤੇ ਵੀ ਇਸ ਬਾਰੇ ਕੋਈ ਗੱਲ ਹੋ ਨਹੀਂ ਪਾ ਰਹੀ ਸੀ, ਪਰ ਕਿਵੇਂ ਕਿੱਥੋਂ ਇਹ ਮੁੱਦਾ ਬਾਹਰ ਆਇਆ, ਕਿਉਂਕਿ ਚਰਚਾਵਾਂ ਦੇ ਵਿੱਚ ਤਾਂ ਪਿਛਲੇ ਲੰਬੇ ਸਮੇਂ ਤੋਂ ਸੀਗਾ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਭੂਮਿਕਾ ਰਹੀ ਹੈ ਬਲੈਕ ਥੰਡਰ ਦੇ ਵਿੱਚ। ਇਸੇ ਕਰਕੇ ਮਹੇਸ਼ਇੰਦਰ ਸਿੰਘ ਗਰੇਵਾਲ ਹੋਰਾਂ ਨੇ ਇਹ ਯਾਦ ਵੀ ਕਰਾਇਆ ਕਿ ਜਦੋਂ ਬਲੈਕ ਥੰਡਰ ਹੋਇਆ ਸੀਗਾ, ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਸੀ ਤੇ ਉਸ ਸਰਕਾਰ ਦੇ ਵਿੱਚ ਕੋਆਪਰੇਟਿਵ ਮੰਤਰੀ ਜਿਹੜੇ ਨੇ ਉਹ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸੀਗੇ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਉਹ ਡਿਫੈਂਡ ਕਰਦੇ ਨਜ਼ਰ ਆਏ ਕਿ ਹਾਂ ਮੈਂ ਮੰਤਰੀ ਤਾਂ ਸੀਗਾ ਪਰ ਮੇਰਾ ਲੈਣਾ ਦੇਣਾ ਕੁਝ ਨਹੀਂ।
ਜੀ, ਧੰਨਵਾਦ ਹਰਪ੍ਰੀਤ ਜੀ ਗੱਲਬਾਤ ਦੇ ਲਈ। ਤਾਂ ਅੱਜ ਦਾ ਜੋ ਦਿਨ ਸੀ 2 ਦਸੰਬਰ ਦਾ, ਉਹ ਇਤਿਹਾਸਕ ਹੁਣ ਨਿਬੜਿਆ, ਕਿਉਂਕਿ ਇਸ ਦਿਨ ਦਾ ਜੋ ਫੈਸਲਾ ਹੈ ਜਥੇਦਾਰ ਸਾਹਿਬਾਨਾਂ ਵੱਲੋਂ, ਉਸ ਫੈਸਲੇ ਦੇ ਇੱਕ ਇੱਕ ਜੋ ਪਹਿਲੂ ਨੇ ਉਸ ਦੀ ਚਰਚਾ ਵਾਰ-ਵਾਰ ਹੋਏਗੀ। ਸਿਆਸੀ ਸਫੇ ਹੋਣਗੇ, ਪੰਥਕ ਧਿਰਾਂ ਹੋਣਗੀਆਂ, ਪੰਥਕ ਸਫੇ ਹੋਣਗੇ, ਸਾਰੇ ਪਾਸੇ ਹੋਏਗੀ। ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਇਸ ਪੂਰੇ ਮਾਮਲੇ ਨੂੰ ਅੱਜ ਵਿਰਾਮ ਲੱਗਿਆ ਇਸ ਤਰ੍ਹਾਂ ਕਿ ਜਥੇਦਾਰ ਸਾਹਿਬਾਨਾਂ ਨੇ ਜੋ ਫੈਸਲਾ ਸੁਣਾਉਣਾ ਸੀ, ਸੁਖਬੀਰ ਸਿੰਘ ਬਾਦਲ ਨੂੰ ਫੈਸਲਾ ਸੁਣਾਉਣਾ ਹੋਵੇ ਜਾਂ ਉਹਨਾਂ ਦੀ ਸਰਕਾਰ ਵੇਲੇ ਜੋ ਮੰਤਰੀ ਰਹੇ ਨੇ, ਕੈਬਨਿਟ ਮੰਤਰੀ ਰਹੇ ਨੇ, ਉਹਨਾਂ ਨੂੰ ਧਾਰਮਿਕ ਸਜ਼ਾ ਲਾਉਣੀ ਹੋਵੇ, ਉਹ ਸਾਰਾ ਕੁਝ ਅੱਜ ਕਲੀਅਰ ਹੋ ਗਿਆ। ਔਰ ਜਥੇਦਾਰ ਸਾਹਿਬਾਨਾਂ ਨੇ ਇਹ ਵੀ ਕਿਹਾ ਕਿ ਉਹ ਗੱਲ ਸੁਪਰੀਮ ਕੋਰਟ ਜਾਂ ਹੋਰ ਅਦਾਲਤਾਂ ਦੇ ਵਿੱਚ ਅਪੀਲ ਦਲੀਲ ਹੁੰਦੀ ਹੋਏਗੀ, ਪਰ ਸ੍ਰੀ ਅਕਾਲ ਤਖਤ ਸਾਹਿਬ ਇੱਕ ਅਜਿਹੀ ਅਦਾਲਤ ਹੈ ਜਿੱਥੇ ਸਭ ਕੁਝ ਪਤਾ ਹੁੰਦਾ ਤੇ ਇੱਥੇ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਤੁਸੀਂ ਜੋ ਵੀ ਮੰਨੋਗੇ ਉਸ ਨੂੰ ਹੀ ਮੰਨਿਆ ਜਾਏਗਾ। ਤੇ ਅੱਜ ਹੋਇਆ ਵੀ ਉਹੀ। ਜੋ ਜਥੇਦਾਰ ਸਾਹਿਬਾਨਾਂ ਨੇ ਫੈਸਲਾ ਸੁਣਾਇਆ, ਉਸ ਦੀਆਂ ਜੋ ਮੁੱਖ ਗੱਲਾਂ ਨੇ ਉਹਨੂੰ ਇੱਕ ਵਾਰ ਹੋਰ ਦੱਸ ਦਈਏ। ਉਹਦੇ ਵਿੱਚ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਸਣੇ ਜੋ ਕੈਬਨਿਟ ਮੰਤਰੀ ਰਹੇ ਨੇ ਉਸ ਦੌਰ ਦੇ, ਉਹਨਾਂ ਸਾਰਿਆਂ ਨੂੰ ਧਾਰਮਿਕ ਸੇਵਾ ਲਾਈ ਗਈ ਹੈ, ਜਿਸ ਦੇ ਵਿੱਚ ਟਾਇਲਟ ਸਾਫ਼ ਕਰਨ ਦੀ ਸੇਵਾ ਕਈਆਂ ਨੂੰ, ਲਗਭਗ ਸਾਰਿਆਂ ਨੂੰ ਲਾਈ ਗਈ ਹੈ ਤੇ ਉਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਵੀ ਸ਼ਾਮਲ ਸਨ। ਪਰ ਸੁਖਦੇਵ ਸਿੰਘ ਢੀਂਡਸਾ ਦੀ ਜੋ ਉਮਰ ਹੈ, ਸੁਖਬੀਰ ਸਿੰਘ ਬਾਦਲ ਦੀ ਜੋ ਸਿਹਤ ਹੈ, ਕਿਉਂਕਿ ਉਹਨਾਂ ਦੇ ਪੈਰ ਦੇ ਵਿੱਚ ਫ੍ਰੈਕਚਰ, ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਜੋੜੇ ਦੀ ਸੇਵਾ ਕਰਾਉਣ ਦੇ ਨਾਲ ਨਾਲ ਲੰਗਰ ਹਾਲ ਦੇ ਵਿੱਚ ਸੇਵਾ ਕਰਨਾ, ਉਸ ਤੋਂ ਇਲਾਵਾ ਸਭ ਤੋਂ ਜਿਹੜੀ ਅਹਿਮ ਸੇਵਾ ਲਾਈ ਗਈ, ਧਾਰਮਿਕ ਸੇਵਾ ਲਾਈ ਗਈ, ਉਸ ਦੇ ਵਿੱਚ ਇਹ ਹੈ ਕਿ ਇਹਨਾਂ ਦੋਹਾਂ ਆਗੂਆਂ ਨੂੰ ਕਿਹਾ ਗਿਆ ਕਿ ਤੁਸੀਂ ਜੋ ਸੇਵਾਦਾਰ ਦਾ ਚੋਲਾ ਹੈ ਤੇ ਹੱਥ 'ਚ ਬਰਛਾ ਫੜ ਕੇ, ਗਲ 'ਚ ਤਖਤੀਆਂ ਪਾ ਕੇ ਤੁਸੀਂ ਗੁਰੂ ਘਰਾਂ ਦੇ ਬਾਹਰ ਡਿਊਟੀ ਦਿਓਗੇ। ਇਹ ਗੁਰੂ ਘਰ ਹੋਣਗੇ ਸ੍ਰੀ ਅੰਮ੍ਰਿਤਸਰ ਸਾਹਿਬ, ਉਸ ਤੋਂ ਇਲਾਵਾ ਫਤਿਹਗੜ੍ਹ ਸਾਹਿਬ, ਦਮਦਮਾ ਸਾਹਿਬ। ਤੇ ਇਹ ਬੜੀ ਅਹਿਮ ਅੱਜ ਦੀ ਜੋ ਘਟਨਾ ਹੋਈ ਹੈ 2 ਦਸੰਬਰ 2024, ਇਹ ਅੱਜ ਇਤਿਹਾਸਕ ਹੀ ਹੈ, ਕਿਉਂਕਿ ਬਹੁਤ ਲੰਬੇ ਸਮੇਂ ਬਾਅਦ ਇਸ ਤਰ੍ਹਾਂ ਦੀ ਕੋਈ ਇਕੱਤਰਤਾ ਹੋਈ ਹੈ ਸ੍ਰੀ ਅਕਾਲ ਤਖਤ ਸਾਹਿਬ ਤੇ, ਤੇ ਉਸ ਤੋਂ ਬਾਅਦ ਧਾਰਮਿਕ ਸਜ਼ਾਵਾਂ ਸੁਣਾਈਆਂ ਗਈਆਂ ਨੇ। ਜੋ ਵੀ ਅਪਡੇਟ ਹੋਏਗਾ ਅੱਗੇ, ਉਹ ਤੁਹਾਨੂੰ ਅਸੀਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਵਾਂਗੇ।